ਨਕਲੀ ਕਿਓ ਬਣਾਉਂਦੀ ਫੈਕਟਰੀ ਡਿਕਵਰ ਕੀਤੀ ਗਈ ਅੱਜ ਜਿੱਥੇ ਕਿ ਕਾਫੀ ਬਲਕ 'ਚ ਨਕਲੀ ਕਿਓ ਬਣਾਇਆ ਜਾ ਰਿਹਾ ਸੀ ਜਿਸ ਨੂੰ ਫਾਇੰਟ ਤੋਂ ਬਣਾਇਆ ਜਾ ਰਿਹਾ ਸੀਗਾ ਤੇ ਕਾਫੀ ਬਲਕ 'ਚ ਅਮਾਊਂਟ ਹੈ ਤੇ ਜੋ ਫੂਡ ਸੇਫਟੀ ਵਾਲੇ ਸਾਨੂੰ ਐਗਜੈਕਟ ਅਮਾਊਂਟ ਦੱਸਣਗੇ ਤੇ ਕਿੰਨੀ ਕੁਆਂਟੀਟੀ ਤੇ ਨਕਲੀ ਕਿਓ ਉੰਦਰ ਬਰਾਮਦ ਹੋਇਆ ਜੇ ਚੱਲ ਰਿਹਾ ਸੀ ਸਾਡੇ 3-4 ਦਿਨ ਤੋਂ ਟੈਪ ਟਰੈਪ ਚੱਲ ਰਿਹਾ ਸੀਗੇ ਤੇ ਇਹੀ ਪੂਰੀ ਰੈਕੀ ਕਰਕੇ ਅੱਜ ਬਦਮ ਰੇਡ ਕੀਤੀ ਹੈ ਜੋਇੰਟ ਰੇਡ ਕੀਤੀ ਹੈ ਫੂਡ ਸਪਲਾਈ ਵਾਲੇ ਨੂੰ ਬੁਲਾ ਕੇ ਤੇ ਜਿਹਦੇ 'ਚ ਅਸੀਂ ਸਕਸੈਸਫੁਲ ਹੋਏ ਅੱਜ ਲਈ ਇਹਦੇ ਚ ਜੀ ਫਿਲਹਾਲ ਤਾਂ ਇਹਨਾਂ ਦਾ ਫੈਕਟਰੀ ਦਾ ਇਕ ਹੀ ਵਰਕਰ ਹੀ ਸੰਬੋਧਤ ਹੋ ਮਤਲਬ ਅਰੇਸਟ ਕੀਤਾ ਗਿਆ ਹੈ ਤੇ ਬਾਕੀ ਜੋ ਓਨਰ ਆ ਉਹ ਦਾ ਫੀਸ ਦਾ ਪਾਰਟ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਦੇ ਬਾਰੇ ਤਸਦੀਕ ਕਰਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ ਜੀ ਬਿਲਕੁਲ ਜੀ ਉਹ ਭੱਜ ਗਿਆ ਉਹਨੂੰ ਭੱਜ ਕੇ ਹੀ ਫੜਿਆ ਗਿਆ ਹੈ ਸਾਡੇ ਮਤਲਬ ਸਟਾਫ ਵੱਲੋਂ ਹਾਂਜੀ ਬਿਲਕੁਲ ਜੀ ਇਹ ਬੇਸਿਕਲੀ ਗੁਰੂਕਰਾਂ ਦੇ ਅੰਦਰ ਹੀ ਜਾ ਰਿਹਾ ਸੀਗਾ ਜਿਵੇਂ ਸ਼ੀਦਾ ਸਾਹਿਬ ਵੀ ਆਪਰੇਸ਼ਨ ਦੇ ਬਾੜ ਸਾਹਿਬ ਤੇ ਇਹ ਫੂਡ ਸਪਲਾਈ ਵਾਲਿਆਂ ਨੇ ਇਹਦਾ ਪਹਿਲਾ ਵੀ ਇਹਦਾ ਸੈਂਪਲ ਲਿੱਤਾ ਜਾ ਚੁੱਕਾ ਹੈ ਤੇ ਜੋ ਫੈਕਟਰੀ ਸੀ ਜਿੱਥੇ ਚੱਲ ਰਿਹਾ ਸੀ ਇਹ ਬਣਾਉਣ ਦਾ ਧੰਦਾ ਚੱਲ ਰਿਹਾ ਸੀ ਉਹ ਆਜਾਪਾ ਨੂੰ ਹੋ ਗਿਆ ਰਿਕਵਰ ਹੋ ਗਿਆ ਹੈ ਪੈਰ ਠੀਕ ਹੈ ਜੀ ਬਿਲਕੁਲ ਸਪੋਰਸ ਸਪਲਾਈ ਵਾਲੇ ਨੂੰ ਸੀਲ ਕਰਨਗੇ ਤੇ ਅਸੀਂ ਆਪਣੀ ਜੋ ਆਪਣਾ ਲੀਗਲ ਐਕਸ਼ਨ ਹੈ ਅਸੀਂ ਇਮੀਡੀਏਟਲੀ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਕਾਫੀ ਜੀ ਕੋਇੰਟਰਸ ਦੀ ਕਿਉਂ ਹੋਇਆ ਜਿਹੜੀ ਐਗਜ਼ੈਕਟ ਫੀਡ ਕਰਦੇ ਹਾਂ ਅਸੀਂ ਜਲਦੀ ਤੋਂ ਜਲਦੀ ਦੱਸਦੇ ਜੀ ਤਾਂ ਤਸਦੀਕ ਕਰ ਰਹੇ ਹਾਂ ਕਰ ਲੈਂਦੇ ਹਾਂ ਤਸਦੀਕ ਕਰ ਰਹੇ ਹਾਂ ਤਾਂ ਪੀਛ ਦਾ ਪਾਰਟ ਆ ਤੇ ਫਿਲਹਾਲ ਆਪਾਂ ਰੇਡ ਕੀਤੀ ਹੈ ਕੰਡਕਟ ਤੇ ਜਲਦੀ ਤੋਂ ਜਲਦੀ ਇਹ ਦੱਸ ਦਿੰਦੇ ਹਾਂ ਵੀ ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਇਹਦੇ ਵਿੱਚ ਕੌਣ ਕੌਣ ਇਨਵੋਲ ਆ ਅਸੀਂ ਇੱਥੇ ਇੱਕ ਜੀ ਕੇ ਫੂਡ ਟਰੇਡਿੰਗ ਕੰਪ जिसका कि मालक जरा बिक्रमजीत सिंह सन ऑफ कि बलविंदर सिंह है और इतने वो अपना जोड़ा है रिफाइंड और वनस्पति मिक्स करके घी फ्लेवर पा के इस जो देसी घी का रूप रूप दे के बख ज है धार्मिक स्थानों के दे सामने इसन बेचिया और मार्केट च भी बेचिया होगा ओबियसली है सो so, अज सा फूड सेफ्टी ऑफिसर ने ਔਰ ਸਾਡੀ ਜਿਹੜੇ ਫੂਡ ਸੇਫਟੀ ਵਿੰਗ ਦੇ ਸਾਰੇ ਮੁਲਾਜ਼ਮ ਨੇ ਔਰ ਪੁਲਿਸ ਵਿਭਾਗ ਦੇ ਜਿੰਨੇ ਵੀ ਮੁਲਾਜ਼ਮ ਨੇ ਕਨਸਰਨ ठाणे ਚਾਟਿੰਗ ਮੰਡ ਦੇ ਉਹਨਾਂ ਵੱਲੋਂ ਜਿਹੜਾ ਹੈ ਇਸ ਨੂੰ ਕਾਰਵਾਈ ਕਰਦੇ ਹੋਏ ਇਸ ਦਾ ਜਿਹੜਾ ਸਾਰਾ ਸਟਾਕ ਹੈ ਉਸ ਨੂੰ ਸੀਜ਼ ਕਰ ਲਿਆ ਗਿਆ ਹੈ ਔਰ ਜਿਹੜੇ ਇਹਦੇ ਸੈਂਪਲਸ ਨੇ ਚਾਰ ਸੈਂਪਲਸ ਅਸੀਂ ਲੈ ਲਏ ਆ ਇੱਕ ਇਹਨੇ 15 ਕਿਲੋ ਦੇ ਟੀਨ ਦੇ ਵਿੱਚ ਠੋਪਰ ਆਇਆ ਸੀ ਉਹ ਲਿਆ ਹੈ ਇੱਕ ਇਹਨੂੰ ਅੱਧਾ ਅੱਧਾ ਕਿਲੋ ਜਾਕਿ ਲੋ ਕਿਲੋ ਦੇ ਕੇ ਹੋ ਰਿਹਾ ਪਿੱਛੇ ਔਰ ਜਿਹੜਾ ਸਾਡੇ ਕੋਲੋਂ ਜਿਹੜਾ 3 ਸੀਗਾ 15 ਕਿਲੋ ਦੇ ਟੀਨ ਸੀ ਉਹਦਾ ਟੋਟਲ 225 ਕਿਲੋ ਬਣਿਆ ਹੈ ਔਰ ਜਿਹੜਾ ਪੈਕਿੰਗ ਦੇ ਵਿੱਚ ਸੀ ਡਿਫਰੈਂਟ ਡਿਫਰੈਂਟ ਪੈਕਿੰਗ ਦੇ ਸਾਰਾ ਕਿਲੋ ਕਿਲੋ ਦੀ ਉਹ ਜਿਹੜਾ ਸਾਡੇ ਕੋਲੋਂ 143 ਸੋ ਟੋਟਲ ਸਾਡੇ ਕੋਲ 368 ਕਿਲੋ ਜਿਹੜਾ ਹੈ ਇਹਦੇ ਕੋਲ ਬਣਿਆ ਹੋਇਆ ਇਸ ਤੋਂ ਇਲਾਵਾ ਸਾਡੇ ਕੋਲੋਂ ਜੇ ਉਹ ਕਾਊਂਟਿੰਗ ਚੱਲ ਰਹੀ ਹੈ ਜਿਹੜੇ ਫਨਸਪਤੀ ਔਰ ਰਿਫਾਈਨਡ ਦੇ ਟੀਨ ਸੀ ਲਗਭਗ 100 ਦੇ ਕਰੀਬ ਹੋ ਵੀ ਹੈ 100 ਡੇਢ ਕੇ ਕੁਆਂਟਲ ਹੋ ਵੀ ਹੈ ਜਿਹੜੇ ਫੈਕਟਰੀ ਚ ਸਪਲਾਈ ਚੱਲ ਗਈ ਹੋਗੀ ਉੱਥੇ ਉੱਥੇ ਅਸੀਂ ਮੈਂ ਕਹਿ ਰਿਹਾ ਜੀ ਕਿ ਅਸੀਂ ਜਿਹੜਾ ਇਮੀਡੀਏਟ ਇਫੈਕਟ ਉਹ ਉੱਥੇ ਜਿੱਥੇ-ਜਿੱਥੇ ਵੀ ਇਕਾਨਾ ਜਿੱਥੇ ਉਹ ਹੈ ਉਸ ਨੂੰ ਅਸੀਂ ਇਮੀਡੀਏਟਲੀ ਇਫੈਕਟ ਨੂੰ ਰੀਕਾਲ ਕਰਾਂਗੇ ਔਰ ਤੁਹਾਡੇ মিডিਆ ਦੇ ਮਾਧਿਅਮ ਰਾਹੀਂ ਜਿੰਨਾ ਵੀ ਦੁਕਾਨਾਂ ਦੇ ਉੱਤੇ ਇਹ ਪਿਆ ਹੋਇਆ ਇਮੀਡੀਏਟ ਇਫੈਕਟ ਉਹ ਉਸ ਨੂੰ ਡਿਸਕਾਰਡ ਕਰ ਦੇਣ ਔਰ ਜਿਸ ਵੀ ਦੁਕਾਨ ਤੇ ਕਿਤੇ ਪਾਇਆ ਗਿਆ ਉਸ ਤੇ ਵੀ ਜਿਹੜਾ ਸੱਤ ਸੱਤ ਦਾ ਰਾਮ ਹੋਣਾ ਚਾਹੀਦਾ ਇਹ ਸਾਰੇ ਸਾਰੇ ਗੋਦਾਮ ਟੋਟਲ ਅਸੀਂ ਸੀਲ ਕਰ ਰਹੇ ਹਾਂ ਜਿੰਨਾ ਪ੍ਰੋਡਕਟ ਹੈ ਅਸੀਂ ਜਿੰਨਾ ਵੀ ਇਹਦਾ ਕਿਓ ਸੀ ਉਹਨੂੰ ਸੀਜ਼ ਕਰਕੇ ਅਸੀਂ ਪੁਲਿਸ ਦੀ ਕਸਟਡੀ ਚ ਦੇ ਰਹੇ ਹਾਂ